ਦਾ ਹੁੰਗਾਰਾ ਮਿਲ ਰਿਹਾ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤੁਸੀਂ ਆਪ ਹੀ ਦੇਖਿਆ ਕਿੰਨਾ ਜੋਸ਼ ਹੈ। ਜੋਸ਼ ਹੋਵੇ ਵੀ ਕਿਉਂ ਨਾ, ਕਿਉਂਕਿ ਇਹੀ ਲੋਕ ਹੈ ਜਿਨ੍ਹਾਂ ਨੇ ਝਾੜੂ ਦੀ ਸਰਕਾਰ ਬਣਾਈ ਸੀ। ਲੋਕਾਂ ਨੂੰ ਸਭ ਪਤਾ ਹੁੰਦਾ ਹੈ। ਲੋਕ ਜੋ ਡਿਸੀਜਨ ਕਰਦੇ ਬਿਲਕੁਲ ਸਹੀ ਕਰਦੇ ਆ। ਜਿਵੇਂ ਸ਼ੌਂਕ ਨਾਲ ਉਦੋਂ ਵੋਟਾਂ ਪਾਈਆਂ ਸੀ, ਹੁਣ ਉਸਨੇ ਗੁੱਸੇ ਨਾਲ ਝਾੜੂ ਦੇ ਖਿਲਾਫ ਪਾ ਰਹੇ ਹੈ। ਝਾੜੂ ਨੂੰ ਵੋਟ ਨਹੀਂ ਪੈ ਰਹੀ। ਮੈਂ ਜੋ ਮਾਹੌਲ ਵੇਖ ਰਿਹਾ ਸਾਰੇ ਹਲਕੇ ਦੇ ਵਿੱਚ, ਦੋਵਾਂ ਹਲਕਿਆਂ 'ਚ, ਸੁਨਾਮ ਤੇ ਦਿੜਬੇ 'ਚ। ਦੂਜੇ ਪਾਸੇ ਅਕਾਲੀ ਦਲ ਹੈ। ਅਕਾਲੀ ਦਲ ਫਟਿਆ ਹੋਇਆ, ਦੋ ਦੋ ਕੈਂਡੀਡੇਟ ਹੈ ਔਰ ਕੈਂਡੀਡੇਟ ਵੀ ਉਹਨਾਂ ਨੂੰ ਪੂਰੇ ਨਹੀਂ ਮਿਲੇ। ਸੋ ਉਹਨਾਂ ਦੀ ਵੀ ਕੋਈ ਪੋਜੀਸ਼ਨ ਨਹੀਂ। ਔਰ ਬੀਜੇਪੀ ਦਾ ਤਾਂ ਆਪਣੇ ਪਿੰਡਾਂ ਦਾ ਇਲੈਕਸ਼ਨ ਹੈ, ਪਿੰਡਾਂ 'ਚ ਕਦੀ ਵੀ ਗੱਲ ਨਹੀਂ ਔਰ ਮਾਲਵੇ 'ਚ ਬਿਲਕੁਲ ਗੱਲ ਨਹੀਂ ਹੈ। ਸੋ ਸਾਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਚੰਗੀਆਂ ਵੋਟਾਂ ਨਾਲ ਜਿੱਤਣਗੇ। ਲੋਕਾਂ 'ਚ ਪੂਰਾ ਉਤਸ਼ਾਹ ਹੈ।
ਤੇ ਕਾਂਗਰਸ ਪਾਰਟੀ ਨੂੰ ਵੀ ਬਹੁਤ ਥਾਵਾਂ ਤੇ ਉਮੀਦਵਾਰ ਨਹੀਂ ਉਤਾਰੇ। ਛਾਜਲੀ ਦੇ ਵਿੱਚ 19 ਜ਼ੋਨਾਂ ਦੇ ਵਿੱਚ 9 ਜ਼ੋਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਵੀ ਖਾਲੀ ਪਏ ਨੇ। ਉਹਨਾਂ ਬਾਰੇ ਕੀ ਕਹੋਗੇ, ਕਿਉਂ ਨਹੀਂ ਉਤਾਰੇ ਗਏ?
ਕਿਉਂਕਿ ਇਹ ਸਰਕਾਰ ਜਿਹੜੀ ਹੈ ਨਾ, ਟਾਈਮ ਇੰਨਾ ਘੱਟ ਦਿੰਦੀ ਹੈ। ਇਹ ਕਿ ਪਹਿਲਾਂ ਦੇਖੋ, ਇਲੈਕਸ਼ਨ ਬਹੁਤ ਪਹਿਲਾਂ ਹੋਣਾ ਸੀ, ਚਲੋ ਕੁਝ ਹੜ੍ਹਾਂ ਕਰਕੇ ਲੇਟ ਹੋਇਆ, ਇਹਨਾਂ ਦਾ ਮਨ ਹੀ ਨਹੀਂ ਸੀ ਇਲੈਕਸ਼ਨ ਕਰਾਇਆ ਜਾਵੇ। ਇਹ ਤਾਂ ਡੰਡਾ ਸੀਗਾ ਹਾਈ ਕੋਰਟ ਦਾ ਕਿ 5 ਤਰੀਕ ਤੱਕ ਇਹਨਾਂ ਨੂੰ ਅਨਾਉਂਸ ਕਰਨੇ ਪੈਣੇ ਸੀ। ਔਰ ਫਿਰ ਕਿਵੇਂ ਨੇ ਆਨਨ ਬਾਨਨ ਇਹਨਾਂ ਨੇ, ਜਦੋਂ ਪਤਾ ਹੀ ਨਹੀਂ ਤੁਹਾਨੂੰ ਕਿ ਕਿਹੜੀ ਸੀਟ ਰਿਜ਼ਰਵ ਹੈ, ਕਿਹੜੀਆਂ ਪਿੰਡ ਪਿੰਡ ਇਕੱਠੇ ਹੈ, ਤੇ ਉਨੀ ਦੇਰ ਕੀ ਬੰਦਾ ਤਿਆਰੀ ਕਰੂਗਾ? ਨਾਲ ਦੀ ਨਾਲ ਇੱਕ ਦਿਨ ਪਹਿਲਾਂ ਰਿਜ਼ਰਵ ਕੀਤੇ, ਅਗਲੇ ਦਿਨ ਅਨਾਉਂਸ ਕਰਕੇ ਪਰਸੋਂ ਤੋਂ ਨੋਮੀਨੇਸ਼ਨਸ ਹੈ। ਕਿਉਂਕਿ ਇਹ ਇਲੈਕਸ਼ਨ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਐਸਾ ਹੈ, ਲੋਕਾਂ ਦਾ ਬਹੁਤਾ ਇੰਟਰਸਟ ਵੀ ਨਹੀਂ ਬਣਦਾ, ਇਸ ਕਰਕੇ ਕਿ ਜੀ ਸਰਕਾਰ ਹੈ ਜੀ ਧੱਕਾ ਕਰੂਗੀ। ਇੱਕ ਥੋੜਾ ਜਿਹਾ ਮਨ 'ਚ ਡਰ ਹੁੰਦਾ ਹੈ। ਹਾਲਾਂਕਿ ਅਸੀਂ ਗੱਲ ਖੜਦੇ ਹਾਂ ਔਰ ਬਹੁਤ ਥਾਵਾਂ ਤੇ ਧੱਕਾ ਵੀ ਹੋਇਆ ਕਿ ਇਹ ਜੀ ਪੇਪਰ ਕੈਂਸਲ ਕਰ ਦੇਣਗੇ ਜੀ, ਕਾਊਂਟਿੰਗ 'ਚ ਗਲਤੀ ਕਰ ਦੇਣਗੇ ਜੀ, ਕਾਊਂਟਿੰਗ ਚੱਕ ਕੇ ਲੈ ਜਾਣਗੇ ਜੀ, ਸੋ ਇਹਨਾਂ ਨੇ ਜਿੱਤਣ ਤਾਂ ਦੇਣਾ ਨਹੀਂ ਜੀ। ਤੋ ਇਸ ਕਰਕੇ ਵੀ ਕਈ ਵਾਰੀ ਕੈਂਡੀਡੇਟ ਪਿੱਛੇ ਹਟ ਜਾਂਦੇ, ਅਦਰਵਾਈਜ਼ ਇਹ ਨਹੀਂ ਕਿ ਕਾਂਗਰਸ ਦੇ ਕੈਂਡੀਡੇਟ ਨਹੀਂ ਹੈ।
ਜਿਨ੍ਹਾਂ ਜ਼ੋਨਾਂ ਤੇ ਕਾਂਗਰਸ ਦੇ ਉਮੀਦਵਾਰ ਨਹੀਂ ਹੈਗੇ, ਉੱਥੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਕਿਹਨਾਂ ਨੂੰ ਵੋਟ ਪਾਉਣਗੇ?
ਜਿਹੜੇ ਕੋਈ ਸਾਡੇ ਆਜ਼ਾਦ ਹੈ, ਸਾਡੀ ਸੋਚ ਵਾਲੇ ਆ, ਸਾਡੀ ਆਈਡੀਓਲੋਜੀ ਦੇ ਜਿਹੜੇ ਕਾਂਗਰਸ ਦੇ ਹਨਾ, ਉਹ ਸਾਡੀ ਜਿਹੜੀ ਲੀਡਰਸ਼ਿਪ ਉੱਥੋਂ ਦੀ ਚੈੱਕ ਵੇਖ ਰਹੀ ਹੈ ਕਿ ਅਸੀਂ ਕਿਹਨੂੰ ਵੋਟ ਪਾਈਏ, ਉਸ ਤਰ੍ਹਾਂ ਦਾ ਉਹ ਫੈਸਲੇ ਕਰ ਰਹੇ ਆ, ਤਾਂ ਕਿ ਜਿੱਥੇ ਕਾਂਗਰਸ ਦਾ ਕੈਡਰ ਸਟਰੋਂਗ ਹੁੰਦਾ ਹੈ, ਜਿੱਥੇ ਸਾਨੂੰ ਉਤਲੀ ਵੋਟ ਮਿਲ ਰਹੀ ਹੈ, ਜੇ ਥੱਲੜਾ ਸਾਡਾ ਨਹੀਂ ਵੀ ਹੈ, ਤਾਂ ਉਸ ਹਿਸਾਬ ਨਾਲ ਉਹ ਡਿਸੀਜਨ ਲੈ ਰਹੇ ਆ।
ਕਿਹੜੇ ਮੁੱਦਿਆਂ ਤੇ ਚੋਣ ਲੜੀ ਜਾ ਰਹੀ ਹੈ ਸਰ?
ਮੁੱਦਾ ਦਾ ਤਾਂ ਸਿੱਧਾ ਡਿਵੈਲਪਮੈਂਟ ਦਾ ਕੰਮ ਹੁੰਦਾ ਹੈ। ਅਸੀਂ ਦੱਸਦੇ ਹਾਂ ਕਿ ਪੰਜਾਬ ਸਰਕਾਰ ਪਹਿਲਾਂ ਕਾਂਗਰਸ ਦੀ ਵੀ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਜਦੋਂ ਸਾਡਾ ਸੀ ਉਦੋਂ ਵੀ ਰਹੀ ਹੈ, ਮਨਮੋਹਨ ਸਿੰਘ ਜੀ ਨੇ ਵੀ ਜਿਹੜੇ ਗਰੀਬਾਂ ਲਈ ਮਨਰੇਗਾ ਹੈ, ਰਾਈਟ ਟੂ ਫੂਡ ਹੈ, ਰਾਈਟ ਟੂ ਐਜੂਕੇਸ਼ਨ ਹੈ, ਜੋ ਗਰੀਬਾਂ ਲਈ ਸਕੀਮਾਂ ਸੀ ਜੋ ਉਦੋਂ ਦੀਆਂ ਚੱਲੀਆਂ ਸੀ, ਜਿਹੜੀਆਂ ਹੁਣ ਬੰਦ ਹੋ ਰਹੀਆਂ, ਉਹ ਮੁੱਦੇ ਆ। ਗੁੰਡਾਗਰਦੀ ਹੈ, ਅੱਜ ਨਸ਼ਿਆਂ ਦਾ ਇੰਨਾ ਵੱਡਾ ਪ੍ਰਕੋਪ ਹੈ ਪੰਜਾਬ ਦੇ ਵਿੱਚ, ਹਸਪਤਾਲਾਂ 'ਚ ਡਾਕਟਰ ਨਹੀਂ ਹੈ, ਸਾਰੇ ਮੁੱਦੇ ਹੈ, ਸਾਰੇ ਲੋਕਾਂ ਨੂੰ ਪਤਾ ਹੈ, ਇਹਨਾਂ ਮੁੱਦਿਆਂ ਤੇ ਇਲੈਕਸ਼ਨ ਲੜੀ ਜਾ ਰਹੀ ਹੈ।
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਤਾਂ ਆਪਾਂ ਨੂੰ ਪਤਾ ਹੀ ਹੈ। ਅੱਜ ਇਹ ਹੁਣ ਹਨੇਰਾ ਹੋਣਾ ਹੈ, ਕੋਈ ਵੀ ਸਾਡੇ ਦਿਨੇ ਵੀ ਸਾਡੀ ਧੀ ਭੈਣ ਕੋਈ ਗਲੇ 'ਚ ਥੋੜਾ ਹੀ ਬਹੁਤ ਵੀ ਵਾਲੀ ਪਾ ਕੇ ਵੀ ਨਹੀਂ ਨਿਕਲ ਸਕਦੀ, ਮੋਬਾਈਲ ਲੈ ਕੇ ਵੀ ਤੁਸੀਂ ਨਹੀਂ ਨਿਕਲ ਸਕਦੇ।
ਇਹ ਲਾਅ ਐਂਡ ਆਰਡਰ ਤੇ ਨਸ਼ੇ ਦੋਵੇਂ ਇਕੱਠੇ ਹੀ ਹੈ। ਨੌਜਵਾਨ ਨਸ਼ਿਆਂ 'ਚ ਪਏ ਹੈ, ਉਹਨਾਂ ਨੂੰ ਨਸ਼ੇ ਦੀ ਤੋੜ ਹੁੰਦੀ ਹੈ, ਸਾਰਾ ਦਿਨ ਚੋਰੀਆਂ ਹੁੰਦੀਆਂ, ਪੁਲਿਸ ਕੋਲ ਥਾਣਿਆਂ 'ਚ ਪੁਲਿਸ ਨਹੀਂ ਹੈ, ਸਾਰੇ ਵੀਆਈਪੀ ਸਿਕਿਉਰਿਟੀ ਤੇ ਹੈ, ਬੜੇ ਇਸ਼ੂ ਹੈ। ਸੋ ਲਾਅ ਐਂਡ ਆਰਡਰ 'ਚ ਸ਼ਰੇਆਮ ਗੋਲੀਆਂ ਚੱਲੀ ਜਾਂਦੀ ਹੈ, ਗੈਂਗਸਟਰ ਵੱਧ ਰਹੇ ਹੈ, ਫਿਰੌਤੀਆਂ ਦਾ ਟਾਈਮ ਹੈ, ਵਪਾਰੀ ਵੀ ਪਰੇਸ਼ਾਨ ਹੈ, ਹਨਾ। ਬਹੁਤ ਹੀ ਚੀਜ਼ਾਂ ਤਾਂ ਰਿਪੋਰਟ ਹੀ ਨਹੀਂ ਹੁੰਦੀਆਂ। ਇੰਨੇ ਲੱਖਾਂ ਕਰੋੜਾਂ ਰੁਪਏ ਕੋਈ ਕੈਨੇਡਾ ਬੈਠਾ ਮੰਗੀ ਜਾਂਦਾ, ਕੋਈ ਕਿਧਰੇ ਬਣੀ ਜਾਂਦਾ। ਸੋ ਬੜਾ ਅਫਸੋਸ ਦੀ ਗੱਲ ਹੈ। ਹੁਣ ਗੈਂਗਸਟਰਾਂ ਦੀ ਮਦਦ ਵੀ ਪੋਲੀਟੀਕਲ ਪਾਰਟੀਆਂ ਕਰਨ ਲੱਗ ਪਈਆਂ, ਸ਼ਰੇਆਮ ਕਰਨ ਲੱਗ ਪਈਆਂ, ਉਹਨਾਂ ਦੇ ਪਰਿਵਾਰਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ। ਤਰਨ ਤਾਰਨ ਕੀ ਹੋਇਆ? ਇਹੀ ਕੁਝ ਹੋਇਆ। ਸੋ ਇਹ ਸਾਰੇ ਸਾਰੇ ਮੁੱਦੇ ਹੈ। ਹਾਂ, ਨਵਜੋਤ ਕੌਰ, ਚਲੋ ਉਹਨਾਂ ਦੀ ਆਪਣੀ, ਮੈਂ ਸਮਝਦਾ, ਫਰਸਟ੍ਰੇਸ਼ਨ ਹੈ। ਦਿਲ ਕਰਦਾ ਕੁਰਸੀ ਤੇ ਬੈਠੀਏ, ਸੀਐਮ ਦੀ ਬੈਠੀਏ, ਥੱਲੜੀ ਕੁਰਸੀ ਸਾਨੂੰ ਪਸੰਦ ਨਹੀਂ। ਪੰਜਾਬ ਦੀ ਸੇਵਾ ਬਹੁਤ ਕਰਨੀ ਹੈ, ਪੰਜਾਬ ਦੀ ਸੇਵਾ ਬਿਨਾਂ ਕੁਰਸੀ ਤੋਂ ਵੀ ਕੀਤੀ ਜਾ ਸਕਦੀ ਹੈ, ਠੀਕ ਹੈ ਨਾ? ਪੰਜਾਬ 'ਚ ਇੰਨਾ ਹੜ੍ਹ ਆਏ, ਇੰਨੀਆਂ ਹੋਰ ਵੀ ਦਿੱਕਤਾਂ ਹੈ, ਇੰਨੀ ਲਾਅ ਐਂਡ ਆਰਡਰ ਦੀ ਦਿੱਕਤ ਹੈ, ਇੰਨੀ ਸਾਡੇ ਫਿਰੌਤੀਆਂ, ਉਹ ਗੈਂਗਸਟਰ ਦੀ ਗੱਲ ਹੈ, ਕਦੀ ਵੀ ਨਵਜੋਤ ਸਿੰਘ ਸਿੱਧੂ ਨੇ ਕੋਈ ਗੱਲ ਹੀ ਨਹੀਂ ਕੀਤੀ ਪੰਜਾਬ ਦੀ। ਪਰ ਕੁਰਸੀ ਚਾਹੀਦੀ ਹੈ, ਕੁਰਸੀ ਚਾਹੀਦੀ ਹੈ, ਬੈਠੋ ਤਾਂ ਸਹੀ, ਖੜੇ ਖੜੇ ਤਾਂ ਕੁਰਸੀ ਵੀ ਨਹੀਂ ਮਿਲਦੀ। ਇਹ ਜਸਟ ਫਰਸਟ੍ਰੇਸ਼ਨ ਹੈ, ਕਿਉਂਕਿ ਹਾਈ ਕਮਾਂਡ ਹੁਣ ਕੋਈ ਨਵੀਂ ਸਾਡੀ ਜਿਹੜੀ ਟੀਮ ਤਿਆਰ ਹੋ ਰਹੀ ਹੈ 2 ਦਿਨ, 10 ਦਿਨਾਂ 'ਚ, 20 ਦਿਨਾਂ 'ਚ, ਤਾਂ ਕਿ ਉਸ ਵੇਲੇ ਕੋਈ ਇਹੋ ਜਿਹਾ ਖੇੜਾ ਪਾ ਲਓ, ਸਾਡੇ ਤੇ ਨਜ਼ਰ ਆਵੇ। ਇਸ ਤਰ੍ਹਾਂ ਨਜ਼ਰ ਨਹੀਂ ਆਉਂਦੀ। ਨਜ਼ਰ ਆਊਗੀ ਹਾਈ ਕਮਾਂਡ ਦੀ ਚੰਗੀ ਨਹੀਂ ਆਊਗੀ, ਬੁਰੀ ਨਜ਼ਰ ਆਊਗੀ, ਜਿਹਦੇ ਨਾਲ ਨੁਕਸਾਨ ਹੋਊਗਾ। ਉਹ ਨੁਕਸਾਨ ਹੋ ਚੁੱਕਿਆ ਹੈ, ਉਹਨਾਂ ਨੇ ਠੀਕ ਨਹੀਂ ਕੀਤਾ।
ਕਾਂਗਰਸ ਦੀ ਗੁੱਟਬੰਦੀ ਨੂੰ ਲੈ ਕੇ ਕੀ ਕਹੋਗੇ?
ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਕੋਈ ਗੁੱਟਬੰਦੀ ਨਹੀਂ ਹੈ, ਠੀਕ ਹੈ। ਜਦੋਂ ਤੁਹਾਡੀ ਸੀਐਮ ਦੀ ਕੁਰਸੀ ਇੱਕ ਹੈ ਤੇ ਸਭ ਦੀ ਕੋਸ਼ਿਸ਼ ਹੁੰਦੀ ਹੈ, ਖਾਸ ਕਰਕੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਸੀ ਇਸ ਤੋਂ ਪਹਿਲਾਂ ਵੱਡੇ ਲੀਡਰ ਸੀ ਕਾਂਗਰਸ ਦੇ, ਉਹ ਸਟੈਬਲਿਸ਼ ਲੀਡਰ ਸੀ। ਹੁਣ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਲੀਡਰਸ਼ਿਪ ਐਸਟੈਬਲਿਸ਼ ਹੋਣੀ ਹੈ। ਹਾਲਾਂਕਿ ਸਾਡੇ ਚੰਨੀ ਜੀ ਬਹੁਤ ਕਾਮਯਾਬ, ਭਾਵੇਂ 3 ਮਹੀਨੇ ਲਈ ਰਹੇ, ਬੜੇ ਕਾਮਯਾਬ ਮੁੱਖ ਮੰਤਰੀ ਰਹੇ। ਅੱਜ ਪੰਜਾਬ ਉਹਨਾਂ ਨੂੰ ਚਾਹੁੰਦਾ ਹੈ, ਖਾਸ ਕਰਕੇ ਗਰੀਬ ਚਾਹੁੰਦਾ ਹੈ, ਸਾਰੇ ਸਾਰੇ ਵਰਗ ਉਹਨਾਂ ਨੂੰ ਚਾਹੁੰਦੇ ਹੈ। ਤਾਂ ਇੱਕ ਵਾਰੀ ਲੀਡਰਸ਼ਿਪ ਐਸਟੈਬਲਿਸ਼ ਹੋਣ ਦੀ ਗੱਲ ਹੈ ਤੇ ਸਾਰੀ ਚੀਜ਼ ਉਸੇ ਤਰ੍ਹਾਂ ਹੋਏਗੀ। ਉਨੀ ਦੇਰ ਥੋੜਾ ਜਿਹਾ ਹੁੰਦਾ ਹੈ, ਸਭ ਦੀ ਆਪਣੀ ਆਪਣੀ ਕਾਬਲੀਅਤ ਹੈ। ਜਦੋਂ ਸਾਡੀ ਸੈਂਟਰ ਜਿਹੜੀ ਸਾਡੀ ਹਾਈ ਕਮਾਂਡ ਹੈ, ਉਹਨਾਂ ਨੇ ਟੀਮ ਬਣਾ ਕੇ ਸਾਰਿਆਂ ਨੂੰ ਅੱਗੇ ਕਰਤਾ, ਤੁਸੀਂ ਦੇਖਣਾ ਇੱਕੋ ਧਾਗੇ 'ਚ ਪਰੋ ਕੇ ਸਾਰੇ ਇਕੱਠੇ ਚੱਲਣਗੇ ਔਰ 10-15 ਦਿਨਾਂ 'ਚ ਹੋ ਜਾਣਾ ਹੈ।
ਕਾਂਗਰਸ ਦੇ ਸਾਬਕਾ ਲੀਡਰ ਹੀ ਕਾਂਗਰਸ ਤੇ ਇਲਜ਼ਾਮ ਲਾ ਰਹੇ ਨੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਕਿ ਇੱਥੇ ਜਿਹੜਾ ਹੈਗਾ ਗਾ ਕੁਰਸੀ ਦਾ ਜਿਹੜਾ ਲੈਣ ਦੇਣ ਵਾਸਤੇ ਬੋਲੀ ਲੱਗਦੀ।
ਜਿਹੜੇ ਹੁਣ ਦੂਜੀਆਂ ਪਾਰਟੀਆਂ 'ਚ ਚਲੇ ਗਏ, ਹੁਣ ਤੁਸੀਂ ਗੱਲ ਕਰੋ ਰਵਨੀਤ ਬਿੱਟੂ ਦੀ, ਸਾਰਾ ਕੁਝ ਕਾਂਗਰਸ ਤੋਂ ਲਿਆ ਪਰਿਵਾਰ ਨੇ। ਜੇ ਉਹ ਇਲਜ਼ਾਮ ਲਾਉਂਦੇ ਆ ਤਾਂ ਉਹਨਾਂ ਨੂੰ ਪੁੱਛੋ, ਤੁਹਾਡੇ ਪਰਿਵਾਰ ਦੇ ਚਾਰ ਚਾਰ ਮੈਂਬਰਾਂ ਨੂੰ ਵੱਡੀਆਂ ਵੱਡੀਆਂ ਪੋਜੀਸ਼ਨਾਂ ਮਿਲੀਆਂ, ਤੁਸੀਂ ਇਲਜ਼ਾਮ ਇਹ ਲਾਓ ਕਿ ਕਾਂਗਰਸ 'ਚ ਪੈਸਾ ਚੱਲਦਾ ਹੈ, ਤੁਹਾਡੇ ਪਰਿਵਾਰ ਨੇ ਕਿੰਨਾ ਪੈਸਾ ਦਿੱਤਾ ਹੈ? ਰਵਨੀਤ ਬਿੱਟੂ ਨੇ ਕਿੰਨਾ ਪੈਸਾ ਦਿੱਤਾ ਹੈ? ਤੁਹਾਡੀ ਉਮਰ ਸ਼ਾਇਦ ਉਦੋਂ 28, 29, 30 ਸਾਲ ਦੀ ਹੋਊਗੀ, ਵੋਟਾਂ ਪਈਆਂ ਸੀ ਯੂਥ ਕਾਂਗਰਸ ਦੀਆਂ ਅੰਮ੍ਰਿਤਸਰ ਦੇ ਵਿੱਚ, ਵੋਟਾਂ ਦੇ ਨਾਲ ਤੁਸੀਂ ਜਿੱਤੇ ਸੀ ਔਰ ਰਾਹੁਲ ਗਾਂਧੀ ਨੇ ਤੁਹਾਨੂੰ ਪ੍ਰਧਾਨ ਬਣਾਇਆ ਸੀ ਕਿ ਪੈਸੇ ਨਾਲ ਬਣੇ ਸੀ ਕਿ ਉਹ ਤਾਂ ਲਾਣਗੇ।
ਬੀਜੇਪੀ ਦਾ ਪੰਜਾਬ ਪ੍ਰਧਾਨ ਵੀ ਇਲਜ਼ਾਮ ਲਾ ਰਿਹਾ ਸੀ।
ਉਹ ਪ੍ਰਧਾਨ ਕਿਹੜੇ ਆ ਤੁਹਾਡੇ, ਜਾਖੜ ਸਾਹਿਬ ਦੀ ਗੱਲ ਕਰਦੇ ਹੋ, ਜਾਖੜ ਸਾਹਿਬ ਇਲਜ਼ਾਮ ਲਾਉਂਦੇ। ਜਾਖੜ ਸਾਹਿਬ, ਤੁਹਾਡੇ ਫਾਦਰ ਤੋਂ ਲੈ ਕੇ ਤੁਹਾਡੇ ਤੱਕ, ਤੁਹਾਡੇ ਵੀ ਭਤੀਜੇ ਤੱਕ, ਕਿਹੜੀ ਪੋਜੀਸ਼ਨ ਤੁਹਾਨੂੰ ਨਹੀਂ ਮਿਲੀ? ਦੋ ਦੋ ਵਾਰੀ ਸਪੀਕਰ ਰਹੇ ਹੋ ਬਲਰਾਮ ਜਾਖੜ, ਗਵਰਨਰ ਤੁਸੀਂ ਰਹੇ ਹੋ, ਮੰਤਰੀ ਰਹੇ ਹੋ ਪੰਜਾਬ 'ਚ, ਤੁਹਾਡਾ ਵੱਡੇ ਭਰਾ ਮੰਤਰੀ ਰਹੇ ਆ, ਤੁਹਾਡਾ ਭਤੀਜਾ ਐਮਐਲਏ ਰਿਹਾ। ਇੱਕ ਵੀ ਪੈਸਾ ਤੁਸੀਂ ਕਿਸੇ ਕਾਂਗਰਸ ਪਾਰਟੀ ਨੂੰ ਦਿੱਤਾ ਹੋਵੇ? ਤੁਸੀਂ ਲੈਣ ਦੀ ਗੱਲ ਕਰਦੇ ਹੋ, ਹੋ ਸਕਦਾ ਤੁਸੀਂ ਉਦੋਂ ਕੁਝ ਕਾਂਗਰਸ ਵੇਲੇ ਬਿਨਾਂ ਹਾਈ ਕਮਾਂਡ ਤੋਂ ਕੋਈ ਪੈਸੇ ਲਏ ਹੋਣ, ਦਿੱਤਾ ਤਾਂ ਤੁਸੀਂ ਦੱਸੋ ਵੀ ਆਹ ਸਾਡੇ ਤੋਂ ਵੀ ਪੈਸੇ ਲੈਂਦੇ ਰਹੇ, ਫਿਰ ਤਾਂ ਗੱਲ ਹੈ। ਦੂਜਿਆਂ ਨੂੰ ਕਹਿਣਾ, ਜੋ ਤੁਸੀਂ ਕੁਝ ਨਹੀਂ ਦਿੱਤਾ, ਦੂਜਿਆਂ ਬਾਰੇ ਕਿਵੇਂ ਗੱਲ ਕਰ ਸਕਦੇ ਹੋ?